ਇਹ ਦੁਨੀਆਂ ਰੰਗ ਬਿਰੰਗੀ ਹੈ, ਕੁਝ ਚੰਗੀ ਹੈ, ਕੁਝ ਮੰਦੀ ਹੈ। ਇਹ ਦੁਨੀਆਂ ਰੰਗ ਬਿਰੰਗੀ ਹੈ, ਕੁਝ ਚੰਗੀ ਹੈ, ਕੁਝ ਮੰਦੀ ਹੈ। ਕੁਝ ਖੁਦ ਨੂੰ ਰੱਬ ਸਮਝੀ ਬੈਠੀ ਹੈ, ਕੁਝ ਖੁਦ ਨੂੰ ਰੱਬ ਸਮਝੀ ਬੈਠੀ ਹੈ, ਕੁਝ ਰੱਬ ਦੇ ਰੰਗ ਵਿੱਚ ਰੰਗੀ ਹੈ। ਇਹ ਦੁਨੀਆਂ ਰੰਗ ਬਿਰੰਗੀ ਹੈ, ਇਹ ਦੁਨੀਆਂ ਰੰਗ ਬਿਰੰਗੀ ਹੈ। ਦੋਸਤੋ, ਬਹੁਤ ਬਹੁਤ ਧੰਨਵਾਦ ਜਿਹੜੀਆਂ ਮੇਰੀਆਂ ਸ਼ਾਰਟ ਰਚਨਾਵਾਂ ਨੂੰ ਪਿਆਰ ਦੇ ਰਹੇ ਨੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਹੋਰ ਆਪਣੀ ਕਲਮ ਰਾਹੀਂ ਜੋ ਗੀਤ ਜਾਂ ਕਵਿਤਾਵਾਂ ਲਿਖੀਆਂ ਜੋ ਮੈਂ ਆਪਣੀ ਕਲਮ ਦੁਆਰਾ, ਉਹ ਤੁਹਾਡੇ ਤੱਕ ਆਉਣ ਸੱਚਾਈ ਤੇ ਆਧਾਰਿਤ, ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਅਤੇ ਫੋਲੋ ਕਰਕੇ ਜ਼ਰੂਰ ਮੇਰਾ ਮਾਣ ਵਧਾਓ। ਤੇ ਮੈਂ ਹੋਰ ਵੀ ਆਪਣੀ ਕਲਮ ਦੁਆਰਾ ਲਿਖੀਆਂ ਰਚਨਾਵਾਂ, ਵੱਖ-ਵੱਖ ਹਾਲਾਤਾਂ ਤੇ ਲਿਖੇ ਗੀਤ, ਸੱਚਾਈ ਨੂੰ ਬਿਆਨ ਕਰਦੇ, ਉਹ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹਾਂਗਾ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਮੈਨੂੰ ਪਿਆਰ ਦਿੱਤਾ ਤੇ ਇਸੇ ਤਰ੍ਹਾਂ ਆਸ਼ੀਰਵਾਦ ਦਿੰਦੇ ਰਹਿਣਾ। ਹੋਰ ਵੀ ਲੰਮੀਆਂ ਰਚਨਾਵਾਂ ਨਾਲ ਹਾਜ਼ਰ ਹੋਵਾਂਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।